ਬੋਲੇ ਸੋ ਨਿਹਾਲ। मोदी जी को जय श्री राम। मोदी जी को जय श्री राम। मोदी जी को जय श्री राम। ਜੇ ਕਿਤੇ ਬਿੱਟਾ ਜੀ ਮੇਰੀ ਆਵਾਜ਼ ਸੁਣਦੇ ਆ, ਬਿੱਟਾ ਜੀ ਨੂੰ ਬੇਨਤੀ ਹੈ ਕਿ ਜੋ Song ਜਿਹੜਾ ਚਲਾਉਣਾ ਹੈ, ਉਸ ਨੂੰ ਪਲੇ ਕਰਨ ਦੇ ਲਈ ਤਿਆਰ ਰੱਖਣ। ਮੇਰੀ ਮਿਊਜ਼ਿਕ ਜਿਹੜੇ ਮੰਚ ਵਾਲ, ਠੀਕ ਹੈ, ਓਕੇ, ਡਨ। मोदी जी को जय श्री राम। मोदी जी को जय श्री राम। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜ਼ੋਰ ਨਾਲ, ਕਰੰਟ ਨਾਲ, ਦੋਨੋਂ ਹੱਥ ਖੜੇ ਕਰਕੇ ਤੁਹਾਡਾ ਮਹਿਬੂਬ। भारत माता की! भारतीय जनता पार्टी! भारतीय जनता पार्टी! मोदी जी तुम आगे बढ़ो, मोदी जी तुम आगे बढ़ो। मोदी जी को जय श्री राम। मोदी जी को जय श्री राम। ਜਰਾ ਮੋਬਾਈਲ ਛੱਡ ਕੇ ਤੇ ਤਾੜੀਆਂ ਮਾਰ ਕੇ ਆਪਣੀਆਂ ਸੀਟਾਂ ਤੇ ਬੈਠ ਜਾਓ, ਤਾਂ ਕਿ ਜਿਹੜਾ ਸਟੇਜ ਦਾ, ਜਿਹੜਾ ਪੰਡਾਲ ਦਾ ਡੈਕੋਰਮ ਹੈ, ਉਹਨੂੰ ਆਪਾਂ ਮੇਨਟੇਨ ਰੱਖ ਸਕੀਏ, ਉਹਨੂੰ ਆਪਾਂ ਇਸੇ ਤਰ੍ਹਾਂ ਵਧੀਆ ਢੰਗ ਨਾਲ। ਤੁਸੀਂ ਬੜੇ ਲੰਬੇ ਸਮੇਂ ਤੋਂ ਇਸ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਬੈਠੇ ਹੋ, ਤੁਹਾਡਾ ਧੰਨਵਾਦ। ਸੋ ਮੋਦੀ ਸਾਹਿਬ ਸਾਡੇ ਵਿੱਚ ਪਹੁੰਚ ਰਹੇ ਆ। ਮੋਦੀ ਜੀ, मोदी जी को जय श्री राम। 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 भारत माता की! भारत माता की! भारतीय जनता पार्टी! मोदी जी को जय श्री राम। ਸੋ ਮੇਰੀ ਬੇਨਤੀ ਹੈ ਕਿ ਸਾਰੇ ਜਣੇ ਆਪੋ ਆਪਣੀਆਂ ਸੀਟਾਂ ਤੇ ਬੈਠ ਜਾਓ। ਹੁਣ ਜਿਹੜਾ ਅਗਲਾ ਪ੍ਰੋਗਰਾਮ ਪ੍ਰਧਾਨ ਮੰਤਰੀ ਸਾਹਿਬ ਦੇ ਸਟੇਜ ਤੋਂ ਆਉਣ ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ Gurdaspur ਦੇ ਵਿੱਚ ਦੀਨਾਨਗਰ ਦੀ ਇਸ ਸਟੇਜ ਤੇ, ਇਸ ਧਰਤੀ ਤੇ ਪਹੁੰਚੇ ਹੈ। ਉਹਨਾਂ ਦਾ